ਮਹਾਰਾਜ ਜੀ, ਇਹ ਤਾਂ ਦੱਸੋ ਫਿਰ ਲੋਕ ਤਾਂ ਕਹਿੰਦੇ ਸੰਤ ਹੁੰਦਾ ਹੀ ਨਹੀਂ, ਤੇ ਜੇ ਸੰਤ ਹੁੰਦਾ ਹੈ ਤੇ ਉਹਦੀ ਫਿਰ ਕਸਵੱਟੀ ਕੀ ਆ, ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਇਹ ਸੰਤ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ, ਕਿਉਂਕਿ ਅਸੀਂ ਕਿਸੇ ਹੋਰ ਨੂੰ ਨਹੀਂ ਪੁੱਛਣਾ ਕਿ ਸੰਤ ਹੁੰਦਾ ਹੈ ਕਿ ਨਹੀਂ ਹੁੰਦਾ। ਇਸ ਗੱਲ ਦੀ ਬਹੁਤ ਜਿਹੜੀ ਚਰਚਾ ਹੁੰਦੀ ਹੈ। ਇੱਕ ਪੂਰੀ ਅਸ਼ਟਪਦੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੰਤ ਦੇ ਨਾਂ ਦੇ ਉੱਤੇ ਅੰਕਿਤ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਸੀਂ ਦੱਸੋ ਕਿ ਸੰਤ ਹੁੰਦਾ ਕਿ ਨਹੀਂ ਹੁੰਦਾ। ਸਾਹਿਬ ਕਹਿੰਦੇ ਆ ਇੱਕ ਮੈਂ ਕਸਵੱਟੀ ਤੁਹਾਨੂੰ ਦੇ ਦੇਣਾ, ਇਹ ਕਸਵੱਟੀ ਉੱਤੇ ਪੜ੍ਹ ਕੇ ਦੇਖ ਲਿਓ ਵੀ ਜੇ ਤਾਂ ਉਹ ਪੂਰਾ ਖਰਾ ਉਤਰਦਾ ਹੈ ਤੇ ਉਹ ਹੈ ਸੰਤ। ਸਾਹਿਬ ਜੀ, ਕਿਹੜੀ ਕਸਵੱਟੀ ਹੈ? ਗੁਰੂ ਗ੍ਰੰਥ ਸਾਹਿਬ ਕਹਿੰਦੇ, ਜਿਹਨਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸਭ ਕਹਿੰਦੇ ਆਹ ਕਸਵੱਟੀ ਲਾ ਕੇ ਦੇਖ ਲਿਓ, ਫਿਰ ਐਸੇ।